ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਟਲੀ ਅਬਲੂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਬਾਈ ਕੋਲ ਸ਼ੌਕੀਨ ਨੀਲੀ ਰਾਵੀ ਦੀ ਝੋਟੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਵੰਤ ਸਿੰਘ ਜੀ, ਪਿੰਡ ਅਬਲੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ।
ਮੋਬਾਈਲ ਨੰਬਰ ਜੀ?
ਮੋਬਾਈਲ 96463 ਜੀ 48046।
ਠੀਕ ਹੈ ਜੀ। ਇੱਕ ਨੰਬਰ ਗਾਂ ਤੋਂ ਸ਼ੁਰੂ ਕਰਦੇ ਆ।
ਹਾਂਜੀ, ਇਹ ਜੀ ਦੂਜਾ ਸੂਆ ਸੂਈ ਹੈ ਜੀ।
ਸੂਆ ਕਿੰਨਵਾਂ ਸੂਈ ਹੈ ਜੀ ਇਹ? ਕਦੋਂ ਸੂਈ ਹੈ ਜੀ ਇਹ?
ਇਹ ਵੀ 6 ਤਰੀਕ ਦੀ ਸੂਈ ਹੈ ਜੀ, ਇਸ ਮਹੀਨੇ 12।
ਠੀਕ ਹੈ ਜੀ, ਅੱਜ ਤਰੀਕ ਹੋ ਗਈ 28।
ਹਾਂਜੀ, ਮਗਰ ਜੀ ਵੱਛੀ ਹੈ ਜੀ।
ਠੀਕ ਹੈ ਬਾਈ, ਬੱਚਾ ਕੀ ਹੈ ਜੀ? ਮਗਰ ਬੱਚਾ ਵੱਛੀ ਹੈ।
ਹਾਂਜੀ, ਬਹੁਤ ਵਧੀਆ ਵੱਛੀ।
ਠੀਕ ਹੈ ਜੀ।
ਹਾਂਜੀ, ਇਹ ਜੀ 14 ਲੀਟਰ ਦੁੱਧ ਹੈ ਇਸ ਟਾਈਮ।
ਕਿੰਨਾ ਨੈਟ ਦੁੱਧ ਤਿਆਰ ਆ ਜੀ? ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਬਿਲਕੁਲ ਡੱਬਾ ਮਾਰ ਕੇ ਜਮਾਂ ਜੀ ਕਲੀਅਰ ਹੈ ਜੀ।
ਥਣਾਂ ਦੀ ਡਨ ਆ ਜੀ?
ਬਹੁਤ ਸੀਲ ਠੰਡੀ ਹੈ ਜੀ ਬਿਲਕੁਲ।
ਠੀਕ ਆ, ਠੰਡੀ ਠੀਕ ਆ ਜੀ।
ਹਾਂਜੀ ਹਾਂਜੀ, ਹਰ ਬਸ
ਤੋਰ ਕੇ ਦਿਖਾ ਦੀ ਵੀਰੇ ਨਾਲ ਦੇ ਨਾਲ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, 6 ਤਰੀਕ ਦੀ ਸੂਈ, ਅੱਜ ਤਰੀਕ ਹੋ ਗਈ ਹੈ ਜੀ 28, ਲਗਭਗ 20 ਦਿਨ ਹੋ ਗਏ, 20-22 ਦਿਨ ਜੀ।
ਆ ਜਾ ਬਈ,
ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 14 ਕਿਲੋ ਆ ਜੀ। ਬਾਈ ਕਹਿੰਦਾ ਠੰਡੀ ਸੀਲ ਵੀ ਪੂਰੀ ਆ, ਮੇਰੇ ਘਰੇ 2 ਟਾਈਮ 4 ਟਾਈਮ 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਮੋੜ ਲਿਆਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਬਸ ਹੌਲੀ
ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਚੈੱਕ ਕਰ ਲਓ।
ਬਸ, ਹੌਲੀ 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 ਹੌਲੀ।
ਦਰਮਿਆਨੀ ਹਾਈਟ ਆ, ਬਾਕੀ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਇਹਦੀ?
ਡਿਮਾਂਡ ਜੀ ਇਹਦਾ 57,000 ਰੁਪਇਆ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਣ ਤਾਨ ਹੋ।
ਠੀਕ ਆ ਜੀ, 57,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਅੱਗੇ 2 ਨੰਬਰ ਝੋਟੀ ਬਈ, ਸੂਆ ਕਿੰਨਵਾਂ ਜੀ?
ਇਹ ਜੀ ਪਹਿਲੇ ਸੂਏ ਸੂਣ ਵਾਲੀ ਹੈ ਜੀ, ਦੰਦੋਂ ਦੋਂਦੀ ਹੈ ਜੀ, ਦੰਦ ਆਪਾਂ ਦਿਖਾ ਸਕਦੇ ਹਾਂ।
ਦੰਦੋ ਜੀ? ਦੋ ਦੰਦ ਆ ਜੀ। ਠੀਕ ਆ ਬਾਈ, ਸਮਾਂ ਕਿੰਨਾ ਲਊਗੀ ਜੀ?
ਇਹ ਜੀ ਤਰੀਕ ਆਪਣੇ 28 ਤਰੀਕ ਨੂੰ, ਅੱਜ 28 ਹੈ, ਇਹ 30 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਹਾਂਜੀ, ਅੱਜ 28 ਹੈ ਜੀ, 30 ਤਰੀਕ ਨੂੰ।
ਹਾਂਜੀ, 2 ਦਿਨ ਬਾਕੀ ਹੈ, 2-4 ਉੱਤੇ ਵੀ ਲੈ ਸਕਦੇ ਆ ਮੰਨ ਲਓ।
ਠੀਕ ਹੈ ਜੀ, ਠੀਕ ਹੈ ਜੀ,
ਹੈਂ
ਠੀਕ ਹੈ ਜੀ। ਕਿਹੜੇ ਸੀਮਨ ਤੋਂ ਗੱਭਣ ਹੈਗਾ ਰਿਕਾਰਡ ਜੀ?
ਇਹ ਨਹੀਂ, ਸਾਡੇ ਝੋਟਾ ਮਗਰਲੇ ਪਾਸੇ ਘਰ 'ਚ ਸੀਗਾ, ਬਹੁਤ ਵਧੀਆ ਨੀਲੀ ਰਾਵੀ ਦਾ, ਬਹੁਤ ਸੋਹਣਾ ਉਹਦੀਆਂ ਝੋਟੀਆਂ ਸੀ, ਉਹਦੀ ਹੈ ਇਹ।
ਨੀਲੀ ਰਾਵੀ ਦਾ। ਠੀਕ ਹੈ ਜੀ,
ਉਹ ਇਹਦੀ ਮਾਂ ਖੜੀ ਹੈ, ਪਹਿਲੇ ਸੂਏ ਦੀ ਝੋਟੀ ਹੈ।
ਠੀਕ ਹੈ, ਠੀਕ ਹੈ ਜੀ। ਕਿ ਮਾਂ ਦਾ ਤਾਂ ਕਿੰਨਾ ਕੁ ਦੁੱਧ ਜੀ?
ਮਾਂ ਨੇ 14 ਲੀਟਰ ਦੁੱਧ ਕੱਢਦੀ ਹੈ ਜੀ ਇਸ ਟਾਈਮ।
ਠੀਕ ਹੈ ਜੀ। ਤੋ ਇਹ ਵੀ ਤੋਰ ਕੇ ਦਿਖਾ ਦੀ ਵੀਰ। ਥਣਾਂ ਦੀ ਡੰਨ ਜੀ, ਥਣਾਂ ਦੀ ਡੰਨ ਜੀ।
ਹਾਂਜੀ, ਥਣ ਫਿਰ ਪਹਿਲੇ ਸੂਏ ਹੈ, ਵਧੀਆ ਕੱਢੀ ਹੁੰਦੀ ਲੇਵਾ ਵਧੀਆ।
ਹਾਂਜੀ, ਪਾਰ ਪਿੱਛੇ ਦੀ ਵੀ ਗਾਰੰਟੀ ਹੈ ਜੀ।
ਮੈਂ ਕਿਹਾ ਦੇਖੋ ਕੁੰਡਾ ਸਿੰਗ ਹੈ ਜੀ।
ਠੀਕ ਹੈ ਜੀ। ਕੁੰਡਾ ਸਿੰਗ ਆ ਜੀ, ਵਜਨ ਵਜੂਦ ਪੂਰਾ ਚੰਗਾ, ਪੂਰੀ ਸ਼ੌਕੀਨ ਝੋਟੀ ਆ ਜੀ, ਨੀਲੀ ਰਾਵੀ ਚ ਪੈਂਦੀ ਆ।
ਹਾਂ ਹਾਂ ਹਾਂ,
ਬਾਈ ਦੱਸਦਾ ਕਿ ਆਪਣੇ ਮਾਲੀ ਸੀਗਾ ਜੀ ਟੌਪ ਦਾ ਨੀਲੀ ਰਾਵੀ ਦਾ, ਉਸ ਸੀਮਨ ਦੀ ਆ ਜੀ। ਬਾਕੀ ਮਦਰ ਮਿਲਕ ਰਿਕਾਰਡ 14 ਕਿਲੋ ਦਾ, ਡੇਟ ਮੁਤਾਬਕ 2 ਦਿਨ ਪਏ ਆ, ਮੋੜ ਲਿਆਓ ਜੀ। ਬਾਕੀ ਕਰਮ ਵਾਲਾ ਪਸ਼ੂ 1-2 ਦਿਨ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਸੋਹਣਾ ਕੁੰਡਾ ਸਿੰਗ ਆ ਜੀ, ਹਾਈਟ ਵੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਦੁੱਧ ਕਰਮ ਵਾਲੀ ਚੰਗਾ ਪਾਊਗੀ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਠੰਡੀ ਸੀਲ ਵੀ ਕਰਮ ਵਾਲੀ ਪੂਰੀ ਆ। ਡਿਮਾਂਡ ਕੀ ਰਹਿਣ ਵਾਲੀ ਆ ਵੀਰੇ ਇਹਦੇ?
ਇਹਦਾ ਡਿਮਾਂਡ ਜੀ 1,25,000।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਨ ਹੋ ਜਾਊਗਾ।
ਠੀਕ ਆ ਜੀ।
ਬਾਕੀ ਜਿੱਥੇ ਮਰਜ਼ੀ ਹੱਥ ਲਾਈ ਚਲੋ।
1,25,000 ਰੁਪਈਆ ਇਹਦੀ ਡਿਮਾਂਡ ਆ ਜੀ। ਬਾਕੀ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।